ਮੇਰਾ ਨਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਕਿਲੋ ਸੋਨਾ ਹੈ ਤੇ 17000 ਰੁਪਏ ਦਾ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਈ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਕੀ ਘਰ ਰਿਸਕ ਹੋਇਆਗਾ ਕਿ ਨਹੀਂ ਇਹ ਹੀ ਘਰੇ ਹੀ ਹੈ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੂਈ ਪਾ ਗਏ ਜਾਂ ਕੀ ਪੀ ਕੀਤਾ ਅਸੀਂ ਜਦੋਂ ਸਵੇਰੇ ਉੱਠੇ ਹਾਂ ਸਾਢੇ 4:00 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸੇੋਂ ਬਾਰੀ ਖੁੱਲੀ ਸੀ ਉਹਦੇ ਥਾਣੇ ਲੰਘ ਕੇ ਤੇ ਉਹ ਚੋਰੀ ਕਰ ਗਈ ਕੀ ਲੱਗਦਾ ਤੁਹਾਨੂੰ ਭੇਤੀ ਕੰਮ ਹੋ ਸਕਦਾ ਕਰਦਾ ਹੈ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣਾ ਫਰਪਾ ਜਿੰਸ਼ ਨੂੰ ਕੀ ਕਰ ਰਹੀ ਹੈ ਮੈਂ ਸੰਤੋਖ ਜੀ ਦਾ ਬੜਾ ਭਰਾ ਆਇਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:00 ਵਜੇ 4:30 ਵਜੇ ਉੱਠੇ ਆ ਤੇ ਸੰਤੋਖ ਜੀ ਦੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਿਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੂੰ ਪਛਾਣ ਗਿਆ ਤੇ ਮੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਂ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਵਾ ਮੇਰੇ ਏਟੀਐਮ ਵਗੈਰਾ ਸੀ ਉਹ ਵੀ ਨਾਲ ਚੱਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ 파ੜ ਪਿਛੇ ਕੋਠੀ ਦੇ ਜੀ ਗ੍ਰਿਲ ਲਾਈ ਸੀ ਗ੍ਰਿਲ 파ੜ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਬਿਲਕੁਲ ਨਾਲ ਨਾਲ ਇਕੱਠੀਆਂ ਬਿਲਕੁਲ ਨਾਲ ਨਾਲ ਇਕੱਠੀਆਂ ਚਾਹੇ ਸਾਂਝੀ ਕਰਨ ਦੇ ਚੱਲ ਉਹਨਾਂ ਨੇ ਸੋਨਾ ਵੀ 10 ਗ੍ਰਾਮ ਦਾ ਉਹਨਾਂ ਦੇ 15 ਗ੍ਰਾਮ 15 ਟੋਲੇ ਮੇਰਾ 10 ਗ੍ਰਾਮ ਕਰੂ ਕਰੀਬ ਮੈਗ ਨਟੇਲ ਹੈ ਪੁਲਿਸ ਨੂੰ ਜਾਂਦੀ ਹੈ ਤਲਾਹ ਦੇਤੀ ਹੈ ਜੀ ਐਸ ਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸ ਐਚਓ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਵਿਕੰਡ ਡਾਊਟ ਕਾਰ ਮਿਲਾ ਲਿਆ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਤ ਕਿਹਨੇ ਚੋਰੀ ਜੂ ਆਇਦਿੰਗੇ ਮੈਂ ਦੇਖ ਰਿਹਾ ਕਿਹ ਰਹੇ ਜੀ ਬਹੁਤ ਢਿੱਲੀ ਕਾਰਜ ਚੱਲੀ ਆ ਪਸ ਦੀ ਜਿਹੜਾ ਇਸ ਕੰਮ ਹੋ ਰਿਹਾ ਕਰ ਕੋਈ ਵੀ ਕਹਿੰਦੇ ਅੰਦਰ ਹੀ ਸੁੱਤੇ ਜੀ ਹਾਂ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਆ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ ਜਿਹੜੇ ਚੋਰੀ ਕੋ ਤੀਸਰਾ ਕਮਰਾ ਜਿਹੜਾ ਚੋਰੀ ਹੋ ਸਾਡੇ ਤੇ ਕੀ ਮੰਗ ਕਰਦੇ ਹੋ ਪੁਲਿਸ ਭਟਾ ਅਸੀਂ ਦੇਖੋ ਕਿਨੇ ਵੀ ਸਾਡੀ ਜਿਹੜੀ ਚੋਰੀ ਟ੍ਰੇਸ ਕੀਤੀ ਜਾਵੇ ਗਵਾਹ ਵਾਸਤੇ ਨੱਥ ਪਾਈ ਜੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨੱਥ ਕਾਇਆ ਜਾਂਦਾ ਨਾ ਹੋਰ ਕਿਹਨਾ ਨਾ ਹੋ ਸਕੋ